social media ਉੱਪਰ ਇੱਕ ਪੋਸਟ Viral ਹੋ ਰਹੀ ਹੈ, ਡਿਸਟ੍ਰਿਕਟ congress ਕਮੇਟੀ ਦਾ ਇੱਕ letter ਹੈਡ ਜਿਹੜਾ ਕਿ Viral ਹੋ ਰਿਹਾ, ਜਿਸ ਦੇ ਵਿੱਚ ਸਾਬਕਾ ਐਮਐਲਏ Sanjay Talwar ਕਾਂਗਰਸੀ, ਜਿਨ੍ਹਾਂ ਦਾ ਕਿ ਸਾਈਨ ਜਿਹੜੇ Viral ਹੋ ਰਿਹਾ, ਹੋਰ ਵੀ ਲੀਡਰਾਂ ਦੇ ਜਿਹੜੇ ਸਾਈਨ ਹੈਗੇ ਉਹਦੇ ਵਿੱਚ, ਕੀ ਉਹ ਕਿਹਾ ਜਾ ਰਿਹਾ ਕਿ ਉਹ ਫੇਕ ਆ। ਖੁਦ Sanjay Talwar ਨੇ ਉਹ ਜਿਹੜੀ ਉਸ ਦੀ ਪੁਸ਼ਟੀ ਕੀਤੀ ਹੈ ਕਿ ਫੇਕ ਜਿਹੜੀ ਬਣਾਇਆ ਹੋਇਆ letter ਹੈਡ, ਜਿਹੜੇ ਮੇਰੇ ਸਾਈਨ ਵੀ ਹੈ ਨਹੀਂਗੇ। ਗੱਲਬਾਤ ਕਰਾਂਗੇ, ਸਾਡੇ ਨਾਲ ਐਮਐਲਏ ਸਾਹਿਬ ਹੈਗੇ ਨੇ। ਸਰ, ਕੀ ਲੱਗਦਾ ਕਿ ਜਿਹੜੀ letter ਹੈਡ Viral ਕੀਤੀ ਹੈ, ਕੀ ਕਾਰਨ ਕੀ ਮੰਨਦੇ ਹੋ?
ਦੇਖੋ, ਰਾਜਨੀਤਿਕ ਪਾਰਟੀਆਂ ਇਲੈਕਸ਼ਨ ਜਿੱਤਣ ਵਾਸਤੇ ਅਲੱਗ-ਅਲੱਗ ਹੱਥਕੰਡੇ ਅਪਣਾਉਂਦੀਆਂ, ਪਰ ਰਾਜਨੀਤੀ ਦਾ ਸਤਰ ਇੰਨਾ ਨੀਵਾਂ ਹੋ ਜਾਏਗਾ, ਇਹ ਕਦੇ ਸੋਚਿਆ ਨਹੀਂ ਸੀਗਾ। ਇਹ ਜਿਹੜਾ letter ਹੈਡ Viral ਹੋ ਰਿਹਾ ਹੈ, ਇਹਦਾ ਸਾਡੇ ਨਾਲ, congress ਪਾਰਟੀ ਨਾਲ, ਮੇਰੇ ਨਾਲ, ਡਾਵਰ ਸਾਹਿਬ, ਪਾਂਡੇ ਸਾਹਿਬ ਨਾਲ ਕੋਈ ਇਹਦਾ ਦੂਰ ਦੂਰ ਤੱਕ ਦਾ ਰਿਸ਼ਤਾ ਨਹੀਂ ਹੈ। ਔਰ ਜੋ ਇਹ 'ਚ ਮੈਟਰ ਲਿਖਿਆ ਹੈ, ਮੇਰਾ ਖਿਆਲ ਅੱਜ ਤੱਕ ਕਦੀ ਕਿਸੇ ਨੇ ਆਪਣੇ ਲੀਡਰ ਬਾਰੇ ਕੋਈ ਇਹੋ ਜਿਹਾ ਗੱਲ ਸੋਚੀ ਵੀ ਨਹੀਂ, ਕਿਉਂਕਿ ਜਦੋਂ ਇਹ ਕ੍ਰਾਈਸਿਸ ਆਏ ਸੀ, ਜਦੋਂ ਆਮ ਆਦਮੀ ਪਾਰਟੀ ਸਰਕਾਰ ਪੋਲੀਟੀਕਲ ਵਡੰਟੇ ਦੇ ਅਗੇਂਸਟ ਆਸ਼ੂ ਜੀ ਨੂੰ ਉਹਨਾਂ ਨੇ ਅਰੈਸਟ ਵੀ ਕੀਤਾ ਸੀ, ਉਦੋਂ ਡਾਵਰ ਸਾਹਿਬ, ਪਾਂਡੇ ਸਾਹਿਬ, ਈਵਨ ਲਾਪਰਾ ਸਾਹਿਬ, ਦਾਖਾ ਸਾਹਿਬ ਔਰ ਮੈਂ 10 ਦਿਨ ਅਸੀਂ ਵਿਜੀਲੈਂਸ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਬੈਠੇ ਸੀ। ਸੋ ਇਹ ਸਾਰਾ ਕੁਝ ਫੇਕ ਹੈ ਟੋਟਲੀ, ਅਤੇ ਮੇਰਾ ਖਿਆਲ ਹੈ ਕਿ ਇਹਦਾ ਜਵਾਬ ਜਿਹੜਾ ਵਾ ਇਲੈਕਸ਼ਨ ਦੇ ਵਿੱਚ ਲੋਕ ਵੀ ਦੇਣਗੇ ਅਤੇ ਸਾਡੀ ਪਾਰਟੀ ਦੇ ਕਾਰਿਆਕਰਤਾ ਵੀ ਦੇਣਗੇ, ਜਿਹੜੀ ਓਪੋਜੀਸ਼ਨ ਪਾਰਟੀ ਕੰਮ ਕਰ ਰਹੀ ਹੈ।
ਸਰ, ਇਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਦਾ ਜ਼ਿਕਰ ਕੀਤਾ ਗਿਆ, ਹੋਰ ਈਡੀ ਦਾ ਵੀ ਜ਼ਿਕਰ ਕੀਤਾ ਗਿਆ। ਕਾਰਨ ਕੀ ਮੰਨਦੇ ਹੋ, ਮਨਸ਼ਾ ਕੀ ਮੰਨਦੇ ਹੋ ਵੀ ਜਿੰਨੇ ਵੀ Viral ਕੀਤੀ ਹੈ, ਕੀ ਕਾਰਨ ਕੀ ਮੰਨਦੇ ਹੋ ਇਹਦੇ ਪਿੱਛੇ ਮਨਸ਼ਾ ਕੀ?
ਦੇਖੋ, ਲੁਧਿਆਣੇ ਦੀ ਜਿਹੜੀ ਲੀਡਰਸ਼ਿਪ ਹੈ congress ਪਾਰਟੀ ਦੀ, ਜਿਹ 'ਚ ਡਾਵਰ ਸਾਹਿਬ ਸੀਨੀਅਰ ਲੀਡਰ ਨੇ, ਪਾਂਡੇ ਸਾਹਿਬ ਸੀਨੀਅਰ ਲੀਡਰ ਨੇ ਔਰ ਮੈਂ ਡਿਸਟ੍ਰਿਕਟ ਪ੍ਰਧਾਨ ਹਾਂ। ਬੇਸਿਕਲੀ ਇਹਦੀ ਮਨਸ਼ਾ ਇਹਦੇ ਪਿੱਛੇ ਇਹ ਸੀ ਕਿ ਸਾਡਾ ਆਪਸ ਵਿੱਚ ਸਾਡੇ ਸੰਬੰਧ ਖਰਾਬ ਹੋਣ। ਜਿਹੜਾ ਸੰਬੰਧ ਖਰਾਬ ਹੋਣਗੇ, ਕਿਉਂਕਿ ਇਲੈਕਸ਼ਨ ਦਾ ਟਾਈਮ ਹੈ ਅਤੇ ਪਾਰਟੀ ਕਿਸੇ ਇੱਕ ਨੂੰ ਟਿਕਟ ਦੇਗੀ ਅਤੇ ਉਹਦਾ ਅਸਰ ਜਿਹੜਾ ਸਾਡੇ ਇਲੈਕਸ਼ਨ 'ਤੇ ਪਏਗਾ ਉਹ। ਲੇਕਿਨ ਸਾਡੇ ਸੰਬੰਧ ਇਹਦੇ ਨਾਲ ਹੋਰ ਵੀ ਮਜ਼ਬੂਤ ਹੋਏ ਆ, ਕਿਉਂਕਿ ਸਭ ਨੂੰ ਪਤਾ ਹੈ ਵੀ ਇਹ ਸਾਰਾ ਕੁਝ ਫੇਕ ਹੈ। ਔਰ ਈਵਨ ਜਿਹੜੇ ਉਹਨਾਂ ਨੇ ਸਾਈਨ ਕੀਤੇ ਆ, ਉਹ ਹਿੰਦੀ 'ਚ ਕੀਤੇ ਆ। ਅਗਰ ਇਹ ਕਿਤੇ ਇੰਗਲਿਸ਼ ਕੀਤੇ ਹੁੰਦੇ ਤਾਂ ਕਿਤੇ 10-20 ਪਏ ਕਿਸੇ ਨੂੰ ਡਾਊਟ ਵੀ ਹੋ ਜਾਣਾ ਸੀਗਾ। ਉਹ ਵਿਚਾਰੇ ਮਤਲਬ ਕਾਹਲੀ ਕਾਹਲੀ 'ਚ ਇਹ ਚੀਜ਼ ਕਰ ਨਹੀਂ ਪਾਏ। And this is I think ਕਿ ਬੜਾ ਵੱਡਾ ਸ਼ੇਮਫੁਲ ਐਕਟ ਹੈ। ਰਾਜਨੀਤੀ ਕਰੋ ਮੁੱਦਿਆਂ ਦੇ ਉੱਤੇ, ਆਪਣੀ ਪਾਰਟੀ ਦੀ ਗੱਲ ਕਰੋ, ਆਪਣੇ ਲੋਕਲ ਮੁੱਦੇ ਦੀ ਗੱਲ ਕਰੋ, ਨੈਸ਼ਨਲ ਮੁੱਦੇ ਦੀ ਗੱਲ ਕਰੋ। ਤੁਸੀਂ ਪਰਸਨਲ ਹਿੱਟ ਕਰਦੇ ਹੋ, ਰਿਫਟ ਪੈਦਾ ਕਰਦੇ ਹੋ, ਜਿਹਦੇ ਨਾਲ ਜਿਹਦਾ ਦੂਰ ਦੂਰ ਤੱਕ ਸਰੋਕਾਰ ਨਹੀਂ ਇਹਨਾਂ ਚੀਜ਼ਾਂ ਦੇ ਨਾਲ। ਔਰ ਅੱਜ ਪੂਰਾ ਲੁਧਿਆਣਾ ਇਹ ਗੱਲ ਦੇਖ ਵੀ ਰਿਹਾ ਔਰ ਸਾਡੇ ਵਰਕਰਾਂ 'ਚ ਇਸ ਗੱਲ ਦਾ ਗੁੱਸਾ ਵੀ ਆ ਗਿਆ ਵੀ ਇਹੋ ਜਿਹੀਆਂ ਨੀਚ ਹਰਕਤਾਂ ਜਿਹੜੇ ਓਪੋਜੀਸ਼ਨ ਵਾਲੇ ਕਰ ਰਹੇ ਆ। ਔਰ ਇਹਦਾ ਜਵਾਬ ਜਿਹੜਾ congress ਪਾਰਟੀ ਦੇ ਕਾਰਿਆਕਰਤਾ ਆਉਣ ਵਾਲੇ ਇਲੈਕਸ਼ਨ ਦੇਣਗੇ। ਔਰ ਇਹਦੇ ਨਾਲ ਅਸੀਂ ਅੱਜ ਇਹਦੀ FIR ਜਿਹੜੀ ਹੈ ਲੋਕਲ ਪੁਲਿਸ ਸਟੇਸ਼ਨ ਔਰ ਅਸੀਂ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਕਰਤੀ ਹੈ ਔਰ ਸਾਈਬਰ ਕ੍ਰਾਈਮ 'ਚ ਇਹਦੀ ਕੰਪਲੇਂਟ ਕਰਤੀ ਹੈ, ਔਰ ਜਲਦੀ ਅਸੀਂ ਬੇਨਕਾਬ ਕਰਾਂਗੇ ਜਿਹੜੇ ਲੋਕਾਂ ਨੇ ਕੰਮ ਕੀਤਾ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹ ਵੀ ਜਿਹੜੀ Viral ਹੋ ਰਹੀ ਹੈ, letter ਹੈਡ Viral ਹੋ ਰਹੀ ਹੈ, ਤੁਹਾਡੇ ਸਾਈਨ ਕੀਤੇ ਹੋਏ ਨੇ, ਭਾਰਤ ਭੂਸ਼ਣ ਆਸ਼ੂ ਦਾ ਜ਼ਿਕਰ ਕੀਤਾ ਹੋਇਆ ਵਾ ਤੇ ਔਰ ਈਡੀ ਦਾ ਜ਼ਿਕਰ ਕੀਤਾ ਹੋਇਆ ਉਹਦੇ ਵਿੱਚ, ਕੀ ਤੁਹਾਨੂੰ ਕਿੱਦਾਂ ਪਤਾ ਲੱਗਿਆ? ਤੁਸੀਂ ਕਿਤੇ ਪੋਸਟ ਪੜ੍ਹੀ ਹੈ ਜਾਂ ਕਿਤੇ ਤੁਹਾਨੂੰ ਕਿਸੇ ਬੰਦੇ ਨੇ ਦੱਸੀ ਹੈ ਜਾਂ ਤੁਹਾਡੇ ਤੱਕ ਕਿਵੇਂ ਪਹੁੰਚੀ?
ਇਹ ਜਦੋਂ ਯੈਸਟਰਡੇ ਨਾਈਟ BJP ਵਾਲੇ ਆਪਣੀਆਂ WhatsApp group ਵਿੱਚ Viral ਕਰ ਰਹੇ ਸੀ ਪੋਸਟ, ਮੇਰੇ ਇੱਕ ਸਾਥੀ ਨੇ ਮੈਨੂੰ WhatsApp ਕਰਕੇ ਭੇਜਿਆ ਵੀ what is this? ਜਦੋਂ ਮੈਂ ਉਹ ਦੇਖਿਆ ਡੀਪਲੀ ਤੇ ਉਹ ਆਹ ਫੇਕ letter ਪੈਡ ਸੀਗਾ। ਫਿਰ ਮੈਨੂੰ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾਉਣਾ ਪਿਆ ਤਾਂ ਕਿ ਮੈਂ ਲੋਕਾਂ ਨੂੰ ਦੱਸ ਸਕਾਂ ਕਿ ਆਲ ਆਰ ਫੇਕ। Then ਉਸ ਤੋਂ ਬਾਅਦ ਤਾਂ ਚਲੋ ਇਹ ਚਰਚਾ ਦਾ ਵਿਸ਼ਾ ਬਣ ਗਿਆ। ਬਟ ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ, 2002 ਤੋਂ ਮੈਂ politics ਕਰ ਰਿਹਾ, ਡਾਵਰ ਸਾਹਿਬ ਵੀ ਪੜ੍ਹੇ ਲਿਖੇ ਨੇ, ਪਾਂਡੇ ਸਾਹਿਬ ਵੀ ਐਜੂਕੇਟਿਡ ਨੇ, ਆਮ ਗ੍ਰੈਜੂਏਟ। ਅੱਜ ਤੱਕ ਕਿਸੇ ਸਾਡੇ ਤਿੰਨਾਂ ਚੋਂ ਕਿਸੇ ਨੇ ਕਿਤੇ ਹਿੰਦੀ 'ਚ ਸਾਈਨ ਨਹੀਂ ਕੀਤੇ ਹੋਣੇ। ਸੋ ਇਹ ਨਜ਼ਰ ਹੀ ਆ ਜਾਂਦਾ ਸਾਰਾ ਕੁਝ ਫੇਕ ਹੈ। ਔਰ ਇੱਕ letter ਅਗਰ ਕੋਈ ਲੀਡਰ ਕਿਸੇ ਦੇ ਖਿਲਾਫ ਕੱਢੇਗਾ ਵੀ ਤੇ ਉਹ bjp ਵਾਲੇ ਕੋਲ ਕਿਵੇਂ ਪਹੁੰਚੇਗੀ? ਤੁਸੀਂ ਆਪ ਸਮਝੋ, ਅਗਰ ਮੰਨ ਲਓ ਇਹ letter ਸੱਚ ਵੀ ਹੋਵੇ 1% ਤੇ ਜਾਏਗੀ ਜਾਂ ਹਾਈ ਕਮਾਂਡ ਕੋਲ ਜਾਂ ਸਾਡੇ punjab ਦੇ ਪ੍ਰਧਾਨ ਕੋਲ ਜਾਂ punjab ਦੇ ਪ੍ਰਭਾਰੀ ਕੋਲ, ਇਹਨਾਂ ਕੋਲ ਕਿਵੇਂ ਪਹੁੰਚੇਗੀ?
ਸਰ, letter ਦੇ ਉੱਪਰ ਡਿਸਟ੍ਰਿਕਟ congress ਕਮੇਟੀ ਲੁਧਿਆਣਾ ਲਿਖਿਆ, ਕਿਉਂਕਿ letter ਹੈਡ ਕਈ ਵਾਰ ਬੰਦਾ ਕਿਸੇ ਨੂੰ ਦੇ ਦਿੰਦਾ ਹੁੰਦਾ ਨਾ ਜਾਂ ਲਿਖਣ ਨੂੰ ਕੋਈ ਇੱਦਾਂ ਦਾ ਗੱਲਬਾਤ ਨਹੀਂ ਵੀ ਤੁਹਾਡੇ ਇੱਥੋਂ ਨਿਕਲਿਆ ਹੋਵੇ, ਤੁਹਾਡੇ ਜਾਂ ਕਿਸੇ ਕਾਰਜਕਰਤਾ ਦੇ ਹੱਥੋਂ ਨਿਕਲ ਕੇ ਉਹ ਕਿਸੇ ਜਿਹਨੇ ਵੀ ਇਹ ਹਰਕਤ ਕੀਤੀ ਹੈ, ਜੋ ਉਹਦੇ ਤੱਕ ਪਹੁੰਚਿਆ ਹੋਵੇ ਕੁਛ ਇੱਦਾਂ?
ਦੇਖੋ, ਅਸੀਂ ਇਹੀ ਚੈੱਕ ਕਰ ਰਹੇ ਹਾਂ, ਕਿਉਂਕਿ ਸਾਡੇ ਕੋਲ ਕਈ ਵਾਰੀ letter ਹੈਡ ਸਾਡੇ ਕਾਰਜਕਰਤਾ ਵੀ ਲੈ ਕੇ ਜਾਂਦੇ ਆ ਔਰ ਲੀਡਰ ਸਾਹਿਬਾਨ ਵੀ ਲੈ ਕੇ ਜਾਂਦੇ ਆ ਕਿ ਉਹਨਾਂ ਨੇ ਕੁਛ ਆਪਣਾ ਕਿਸੇ ਨੂੰ letter ਲਿਖਣੀ ਹੈ ਜਾਂ ਕੋਈ ਉਹਨਾਂ ਦਾ ਯੂਜ਼ ਕਰਨਾ। ਸੋ ਅਸੀਂ ਚੈੱਕ ਕਰ ਰਹੇ ਆਪਣੇ ਰਿਕਾਰਡ ਦੇ ਵਿੱਚ ਵੀ ਸਾਡਾ letter ਹੈਡ ਅਗਰ ਕਿਸੇ ਕੋਲ ਗਿਆ ਤਾਂ ਕਿਹੜੇ ਬੰਦਿਆਂ ਕੋਲ ਗਿਆ। Then ਅਸੀਂ ਉਹਨਾਂ ਨੂੰ ਕੁਐਸਚਨਿੰਗ ਕਰਾਂਗੇ ਔਰ ਅਗਰ ਕਿਸੇ ਕੋਲ ਨਹੀਂ ਗਿਆ ਤੇ ਉਹਦੇ ਫੇਕ letter ਪੈਡ ਕਿੱਥੋਂ ਪ੍ਰਿੰਟ ਹੋਇਆ, ਕਿੱਥੋਂ ਟਾਈਪ ਹੋਇਆ ਤੇ ਪਹਿਲਾ ਬੰਦਾ ਕਿਹੜਾ ਸੀ ਜਿਹਨੇ ਇਹਨੂੰ ਪੋਸਟ ਕੀਤਾ। ਫਿਰ ਅਸੀਂ ਉਹ ਇਨਕੁਆਇਰੀ ਕਰਕੇ ਉਹਦੇ 'ਤੇ ਕਾਰਵਾਈ ਵੀ ਕਰਾਂਗੇ, ਉਹਨੂੰ ਐਕਸਪੋਜ਼ ਕਰਾਂਗੇ ਲੋਕਾਂ ਦੇ ਸਾਹਮਣੇ। This all are fake. ਔਰ ਮੈਨੂੰ ਉਮੀਦ ਹੈ ਕਿ ਜਿਹੜੇ ਆਪੋਜੀਸ਼ਨ ਪਾਰਟੀ ਵਾਲੇ ਇਹ ਕੰਮ ਕਰ ਰਹੇ ਹੈ, ਉਹਨਾਂ ਨੂੰ ਇਸ ਗੱਲ 'ਤੇ ਸ਼ਰਮ ਆਉਣੀ ਚਾਹੀਦੀ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਕਿ ਇੱਦਾਂ ਤੁਸੀਂ congress ਪਾਰਟੀ ਨੂੰ ਤੋੜ ਨਹੀਂ ਸਕਦੇ, ਸਾਡੇ ਵਿੱਚ ਫਰਕ ਨਹੀਂ ਪਾ ਸਕਦੇ।
ਸਰ, ਇਸ ਸੰਬੰਧੀ ਤੁਸੀਂ ਹਾਈ ਕਮਾਨ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਆਪਣੇ ਜਿਹੜਾ letter ਹੈਡ viral ਕੀਤਾ ਹੈ, letter ਹੈਡ ਜਿਹੜਾ ਤੁਸੀਂ ਕਹਿੰਦੇ ਫੇਕ ਹੈ, ਤੁਹਾਡੇ ਸਾਈਨ ਕੀਤੇ, ਹਾਈ ਕਮਾਨ ਨੂੰ ਇਸ ਬਾਰੇ ਸੰਬੰਧੀ ਜਾਣਕਾਰੀ ਦਿੱਤੀ ਹੈ ਵੀ ਇਹ ਕੁਛ ਹੋ ਰਿਹਾ?
ਹਾਈ ਕਮਾਂਡ ਨੂੰ ਸਾਰੀ ਇਨਫੋਰਮੇਸ਼ਨ ਹੈ, ਅਸੀਂ ਉਹਨਾਂ ਨੂੰ ਦੱਸਤਾ ਔਰ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਚੈੱਕ ਕਰੋ ਕਿ ਕਿੱਥੋਂ ਇਹ ਚੀਜ਼ ਹੋਈ ਹੈ ਔਰ ਇਹ letter ਹੈਡ ਕਿੱਥੋਂ ਕ੍ਰੀਏਟ ਕੀਤਾ ਗਿਆ, ਮਤਲਬ ਸਾਡੇ ਆਫਿਸ ਤੋਂ ਕੋਈ ਲੈ ਕੇ ਗਿਆ ਜਾਂ ਇਹਨਾਂ ਨੇ ਕੰਪਿਊਟਰ ਤੋਂ ਡਿਜ਼ਾਈਨ ਕੀਤਾ। ਅਤੇ ਜਦੋਂ ਅਸੀਂ ਇਹ ਕਲੂ ਇਕੱਠੇ ਕਰ ਲਾਂਗੇ, then Raja Warring ਜੀ, ਜੇ ਸਾਡੇ ਜਿਹੜੇ punjab ਪ੍ਰਦੇਸ਼ congress ਦੇ ਪ੍ਰਧਾਨ ਨੇ, ਉਹ ਪ੍ਰੈਸ ਕਾਨਫਰੰਸ ਕਰਕੇ ਉਹ ਬੰਦੇ ਨੂੰ ਐਕਸਪੋਜ਼ ਕਰਨਗੇ, ਚਾਹੇ ਉਹ ਕੋਈ ਵੀ ਹੈ।
ਬਿਲਕੁਲ, ਇਹ ਸਾਡੇ ਨਾਲ ਸਾਬਕਾ ਐਮਐਲਏ Sanjay Talwar ਕਾਂਗਰਸੀ, ਜਿਨ੍ਹਾਂ ਦਾ ਕਹਿਣਾ ਕਿ ਇੱਕ ਪੋਸਟ viral ਹੋ ਰਹੀ ਸੀ ਜਿਸ ਵਿੱਚ letter ਹੈਡ ਹੈਗਾ ਡਿਸਟ੍ਰਿਕਟ congress ਕਮੇਟੀ ਦਾ, ਜਿਹਦੇ ਵਿੱਚ ਭਾਰਤ ਭੂਸ਼ਣ ਦਾ ਜ਼ਿਕਰ ਕੀਤਾ ਗਿਆ ਵਾ, ਈਡੀ ਦਾ ਜ਼ਿਕਰ ਕੀਤਾ ਗਿਆ, ਜਿਸ ਦੇ ਵਿੱਚ ਉਸ ਤੋਂ ਬਾਅਦ Sanjay Talwar ਨੇ ਖੁਦ ਜਿਹੜਾ ਕਿ social media ਦੇ ਉੱਪਰ ਜਿਹੜੀ ਆਪਣੀ ਪੋਸਟ ਪਾਈ ਹੈ, ਜਿਹਦੇ ਵਿੱਚ ਇਸ ਚੀਜ਼ ਦਾ ਖੰਡਨ ਕੀਤਾ, ਨਾ ਹੀ ਉਹਨਾਂ ਦੇ ਸਾਈਨ ਹੈ, ਇਹ ਜਿਹੜੀ ਪੋਸਟ ਵੀ ਫੇਕ ਆ। ਇਸ ਤੋਂ ਬਾਅਦ ਇਹਨਾਂ ਨੇ ਪੁਲਿਸ ਨੂੰ ਇਸ ਦੇ ਸੰਬੰਧੀ ਜਿਹੜੀ ਸ਼ਿਕਾਇਤ ਕਰ ਦਿੱਤੀ। ਹੁਣ ਇਸ ਦੇ ਵਿੱਚ ਕੀ ਕੁਝ ਨਿਕਲ ਕੇ ਆਏਗਾ, ਇਸ ਆਉਣ ਵਾਲਾ ਸਮਾਂ ਹੀ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।